ਜਿਹੜਾ ਉਹਦਾ ਰਿਕਾਰਡ ਤੋੜੂਗਾ, ਉਹਨੂੰ ਮਸ਼ੀਨ ਤਾਂ ਮਿਲਣੀ ਮਿਲਣੀ ਆ ਪਹਿਲੇ ਨੰਬਰ ਤੇ, ਉਹਨੂੰ ਇਕਵੰਜਾ ਸੌ ਰੁਪਈਆ ਨਜ਼ੀਰ ਖਾਨ ਬੰਨੀਓ ਦਿੱਤਾ ਜਾਣਾ। ਧਿਆਨ ਰੱਖਿਓ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਦੁੱਧ ਦੇ ਇਕੱਲੇ ਇਕੱਲੇ ਡੰਗ ਦੀ ਚਵਾਈ ਦੇ ਉੱਤੇ ਪੈਸੇ ਲੱਗਣਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅਪਡੇਟ ਦੇਣ ਲੱਗਿਆਂਗੇ ਤੁਹਾਨੂੰ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਜੋ ਕਿ ਲੱਗਦੀ ਹੈਗੀ ਤੇ ਦੁੱਧ ਚੁਆਈ ਦੇ ਮੁਕਾਬਲੇ, ਉਹਨਾਂ ਦੇ ਸੰਬੰਧ ਦੇ ਵਿੱਚ ਪੂਰੀ ਅਪਡੇਟ ਦੇਣ ਲੱਗਿਆਂਗੇ ਵੀ ਦਿਨ ਥੋੜੇ ਨੇਗੇ। ਪੂਰੀ ਗੱਲਬਾਤ ਕੀ ਹੈ ਆਪਾਂ ਨੂੰ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ ਮੁੱਲਾਪੁਰ ਵਾਲੇ ਉਹੀ ਦੱਸਣਗੇ। ਦੱਸਿਓ ਬਾਬਾ ਜੀ ਕਿਰਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਬੱਕਰੀ ਪਾਲਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ ਕਿ ਵੀਰੇ, ਜਿੱਦਾਂ ਬੱਕਰੀ ਦੇ ਕਿੱਤੇ ਨੂੰ ਪ੍ਰਫੁੱਲਤ ਕਰਨ ਦੇ ਲਈ ਮੁੱਲਾਪੁਰ ਮੰਡੀ ਬੰਨੀਓ ਤਕਰੀਬਨ ਤਿੰਨਾਂ ਚੌਂ ਮਹੀਨਿਆਂ ਬਾਅਦ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ, ਜਿਹਦੇ ਵਿੱਚ ਦੁੱਧ ਚਵਾਈ ਦਾ ਮੁਕਾਬਲਾ ਤੇਰਾਂ, ਚੌਦਾਂ, ਪੰਦਰਾਂ ਨਵੰਬਰ ਦਾ ਰੱਖਿਆ ਗਿਆ, ਜਿਹਦੇ ਵਿੱਚ ਬੱਕਰੀਆਂ ਨੂੰ ਟੌਪ ਦੇ ਇਨਾਮ ਦਿੱਤੇ ਜਾਣਗੇ ਵਧੀਆ, ਤੇ ਟੌਪ ਦੇ ਵਪਾਰੀ ਆਉਣਗੇ ਪੂਰੇ ਭਾਰਤ ਦੇ ਵਿੱਚੋਂ। ਵਪਾਰੀਆਂ ਦਾ ਸੱਦਣ ਦਾ ਕਾਰਨ ਕੀ ਆ? ਜੇ ਕੋਈ ਵੀਰ ਆਪਣੀ ਬੱਕਰੀ ਦੇ ਚਾਰ ਪੈਸੇ ਵੱਧ ਵੱਟਣਾ ਚਾਹੁੰਦਾ, ਉਹ ਵੀ ਉਹਨੂੰ ਮਿਲਣਗੇ, ਮੌਕੇ ਤੇ ਹੀ ਵਿਕੂਗੀ ਬੱਕਰੀ। ਇਹ ਨਾ ਕਿਉਂ ਕਿ ਬਾਅਦ ਚ ਕਹਿ ਦਾਂਗੇ ਜੀ ਕੋਈ ਨਹੀਂ ਤੁਹਾਡੇ ਘਰੇ ਵਪਾਰੀ ਭੇਜ ਦਿਆਂਗੇ। ਆਪਣੇ ਕੋਲੇ ਚੌਦਾਂ ਤਰੀਕ ਦੀ ਸ਼ਾਮ ਨੂੰ ਵਪਾਰੀ ਇੱਥੇ ਆ ਜਾਣੇ ਨੇ, ਤੇਰਾਂ ਤਰੀਕ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਹੋਣਗੀਆਂ। ਚੌਦਾਂ ਦੀ ਦੋ ਡੰਗ ਦੀ ਚਵਾਈ ਤੇ ਪੰਦਰਾਂ ਦੀ ਸਵੇਰ ਦੀ ਚਵਾਈ ਲਾ ਕੇ ਤਿੰਨ ਟੰਗਾਂ ਡੰਗਾਂ ਦਾ ਦੁੱਧ ਆ ਜਿਹੜਾ ਨਾਪਿਆ ਜਾਊਗਾ, ਤੋਲਿਆ ਜਾਊਗਾ ਵੀ ਕਿੰਨਾ ਕੱਢਿਆ ਬੱਕਰੀ ਨੇ। ਤੇ ਪਹਿਲੇ ਨੰਬਰ ਤੁਹਾਨੂੰ ਦੱਸਤਾ ਸੀਗਾ ਵੀ ਪਹਿਲੇ ਨੰਬਰ ਤੇ ਵਾਸ਼ਿੰਗ ਮਸ਼ੀਨ, ਦੂਜੇ ਨੰਬਰ ਤੇ ਵੀ ਵਾਸ਼ਿੰਗ ਮਸ਼ੀਨ, ਤੀਜੇ ਨੰਬਰ ਤੇ ਫਰਿੱਜ ਦਿੱਤੀ ਜਾਊਗੀ। ਵੱਡੇ ਇਨਾਮ ਹੋਣਗੇ, ਵਧੀਆ ਇਨਾਮ ਹੋਣਗੇ, ਲੰਗਰ ਪਾਣੀ ਦਾ ਪ੍ਰਬੰਧ ਫੁੱਲ ਹੋਊਗਾ। ਤੇ ਆਪਣਾ ਮੰਜਾ ਬਿਸਤਰਾ ਨਾਲ ਲੈ ਕੇ ਆਇਓ, ਇਹ ਜ਼ਰੂਰੀ ਬੇਨਤੀ ਆ। ਇਹ ਨਾ ਕਿ ਬਾਬਾ ਜੀ ਅਸੀਂ ਕਾਹਦੇ ਤੇ ਪਈਏ, ਸਾਨੂੰ ਕੋਈ ਸਾਧਨ ਦਿਓ। ਮੰਜਾ ਬਿਸਤਰਾ ਆਪਣਾ ਨਾਲ ਲੈ ਕੇ ਆਇਓ। ਤੰਬੂ ਲੱਗਿਆ ਹੋਊਗਾ ਦੋ ਦਿਨ ਦਾ, ਤੇਰਾਂ ਤੇ ਚੌਦਾਂ ਦਾ, ਕਿਉਂਕਿ ਪੰਦਰਾਂ ਦੀ ਸਵੇਰ ਨੂੰ ਤੰਬੂ ਵਿਹਲੇ ਹੋ ਜਾਣੇ ਤੁਹਾਡੇ। ਤੇਰਾਂ ਤੇ ਚੌਦਾਂ ਤਰੀਕ ਦਾ ਦੋ ਦਿਨ ਦਾ ਤਿੰਨ ਸੌ ਰੁਪਈਆ ਤੰਬੂ ਦਾ ਸਿਰਫ ਲਿਆ ਜਾਊਗਾ ਤੁਹਾਤੋਂ, ਤੇ ਇੱਕ ਤੁਹਾਨੂੰ ਬੈਂਚ ਦਿੱਤਾ ਜਾਊਗਾ ਉਹਦੇ ਵਿੱਚ ਬੈਠਣ ਕਰਨ ਵਾਸਤੇ। ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਚਾਹ ਪਾਣੀ ਦਾ ਗੁਰੂ ਕੇ ਲੰਗਰ ਪ੍ਰਬੰਧ ਸਾਰਾ ਹੋਊਗਾ ਫੁੱਲ, ਤੇ ਤਿਆਰੀ ਕਰ ਲਓ। ਪਹਿਲਾਂ ਬੋਲਿਆ ਸੀ ਕਿ ਜਿਹੜਾ ਦਾਰਾ ਸਰੌਦ, ਜੋ ਪਿਛਲੇ ਸਾਲ ਦੀ ਚੈਂਪੀਅਨ ਬੱਕਰੀ ਰਹੀ ਹੋਈ ਆ ਦਾਰੇ ਸਰੌਦ ਦੀ, ਸੱਤ ਲੀਟਰ ਦੋ ਸੌ ਗ੍ਰਾਮ ਦੁੱਧ ਤਿੰਨ ਚਵਾਈਆਂ 'ਚ ਦਿੱਤਾ ਸੀ ਉਹਨੇ, ਤਿੰਨ ਡੰਗਾਂ ਦਾ ਸੱਤ ਲੀਟਰ ਦੋ ਸੌ ਗ੍ਰਾਮ। ਜਿਹੜਾ ਉਹਦਾ ਰਿਕਾਰਡ ਤੋੜੂਗਾ, ਉਹਨੂੰ ਮਸ਼ੀਨ ਤਾਂ ਮਿਲਣੀ ਮਿਲਣੀ ਆ ਪਹਿਲੇ ਨੰਬਰ ਤੇ, ਉਹਨੂੰ ਇਕਵੰਜਾ ਸੌ ਰੁਪਈਆ ਨਜ਼ੀਰ ਖਾਨ ਬੰਨੀਓ ਦਿੱਤਾ ਜਾਣਾ। ਇਹ ਚੇਤਾ ਰੱਖਿਓ ਤੇ ਮੇਰੇ ਵੀਰ ਤਿਆਰੀ ਕਰ ਲਓ। ਐਕਸਟਰਾ ਇਕਵੰਜਾ ਸੌ ਰੁਪਈਆ ਮਸ਼ੀਨ ਤੋਂ ਬਿਨਾਂ ਦਿੱਤਾ ਜਾਊਗਾ। ਸਾਡੇ ਵੀਰ ਫਿਰੋਜ਼ ਖਾਨ ਜੀ, ਜਿਹੜੀ ਬੱਕਰੀ ਦੂਜੇ ਨੰਬਰ ਤੇ ਆਊਗੀ ਉਹਨੂੰ ਗਿਆਰਾਂ ਸੌ ਰੁਪਈਆ ਜੇ ਉਹ ਰਿਕਾਰਡ ਤੋੜਦੀ ਆ ਸੱਤ ਲੀਟਰ ਦੋ ਸੌ ਗ੍ਰਾਮ ਦਾ। ਜੇ ਤੀਜੀ ਬੱਕਰੀ ਵੀ ਰਿਕਾਰਡ ਤੋੜੂਗੀ ਸੱਤ ਲੀਟਰ ਦੋ ਸੌ ਗ੍ਰਾਮ ਦਾ, ਪੋਜੀਸ਼ਨ ਆਪਣੀ ਤੀਜੇ ਨੰਬਰ ਤੇ ਆ ਕੇ ਵੀ ਉਹ ਸੱਤ ਸਵਾ ਸੱਤ ਤੋਂ ਉੱਪਰ ਦੁੱਧ ਕੱਢਦੀ ਆ, ਉਹਨੂੰ ਇੱਕ ਹਜ਼ਾਰ ਰੁਪਈਆ ਫਿਰੋਜ਼ ਖਾਨ ਬੰਨਿਓ ਲਹਿਦਾ ਐਕਸਟਰਾ ਦਿੱਤਾ ਜਾਊ। ਧਿਆਨ ਰੱਖਿਓ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਦੁੱਧ ਦੇ ਇਕੱਲੇ ਇਕੱਲੇ ਡੰਗ ਦੀ ਚਵਾਈ ਦੇ ਉੱਤੇ ਪੈਸੇ ਲੱਗਣਗੇ। ਇਕੱਲੇ ਇਕੱਲੇ ਡੰਗ ਤੇ ਲਾਉਣ ਦਾ ਮਤਲਬ ਕੀ ਆ? ਕਈ ਵਾਰੀ ਕੀ ਹੁੰਦਾ, ਪਹਿਲੇ ਡੰਗ ਕੋਈ ਹੋਰ ਬੱਕਰੀ ਜਿੱਤਦੀ ਆ, ਦੂਜੇ ਡੰਗ ਕੋਈ ਹੋਰ ਬੱਕਰੀ ਜਿੱਤਦੀ ਆ, ਤੀਜੇ ਡੰਗ ਜਾ ਕੇ ਕੋਈ ਬੱਕਰੀ ਹੋਰ ਜਿੱਤਦੀ ਆ। ਇਸ ਲਈ ਇਕੱਲੇ ਇਕੱਲੇ ਡੰਗ ਦੀ ਚਵਾਈ ਤੇ ਵੀ ਪੈਸੇ ਲਾਵਾਂਗੇ। ਐਂਟਰੀ ਫੀਸ ਇੱਕ ਹਜ਼ਾਰ ਰੁਪਈਆ ਹੋਊਗੀ। ਤੁਸੀਂ ਦੇਖੋਗੇ ਕਿ ਮੁੱਲਾਪੁਰ ਦੇ ਮੇਲੇ ਦੇ ਵਿੱਚ ਜਿੱਦਾਂ ਕਬੱਡੀ ਕੱਪਾਂ ਦੇ ਉੱਪਰ ਰੁਪਈਏ ਲੱਗਦੇ ਆ ਰੇਡਰਾਂ ਤੇ ਤੇ ਜਾਫੀਆਂ ਤੇ, ਇਸੇ ਤਰ੍ਹਾਂ ਬੱਕਰੀਆਂ ਦੇ ਦੁੱਧ ਦੇ ਨਾਪ ਦੇ ਉੱਪਰ ਰੁਪਈਏ ਲੱਗਣਗੇ। ਬਈ ਅੱਜ ਜਿਹੜੀ ਐਸ ਚਵਾਈ ਚੋਂ ਬੱਕਰੀ ਜਿੱਤੂਗੀ ਉਹਨੂੰ ਇੰਨੇ ਰੁਪਈਏ ਇਨਾਮ। ਬਾਕੀ ਸਾਡੇ ਦਰਸ਼ਕਾਂ ਵੱਲੋਂ ਵੀ ਇਨਾਮ ਲਾਇਆ ਜਾਊਗਾ ਵੀ ਜਿਹੜੀ ਇੱਕ ਡੰਗ ਦੇ ਵਿੱਚ ਸਭ ਤੋਂ ਵੱਧ ਦੁੱਧ ਕੱਢੂਗੀ ਉਹਨੂੰ ਵੀ ਸਪੈਸ਼ਲ ਇਨਾਮ। ਇਹ ਚੇਤਾ ਰੱਖਿਓ ਕਿ ਤੇਰਾਂ ਤਰੀਕ ਨੂੰ ਸਾਡੇ ਕੋਲੇ ਸ਼ਾਮ ਨੂੰ ਤਕਰੀਬਨ ਲਗਭਗ ਚਾਰ ਵਜੇ ਦੇ ਕਰੀਬ ਤੁਸੀਂ ਪਹੁੰਚਣਾ, ਕਿਉਂਕਿ ਤੁਹਾਡੇ ਪ੍ਰਬੰਧ ਕਰਨੇ ਆ, ਫਿਰ ਇਹ ਲੰਗਰ ਪਾਣੀ ਦਾ ਪ੍ਰਬੰਧ ਕਰਨਾ। ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪਹਿਲਾ ਇਨਾਮ ਭੁਪਿੰਦਰ ਸਿੰਘ ਲਾਲੇ ਬੰਨਿਓ, ਦੂਜਾ ਇਨਾਮ ਆ ਜਿਹੜਾ ਉਹ ਰਿਆਸਤ ਅਲੀ ਖਾਨ ਬੰਨਿਓ, ਤੀਜਾ ਇਨਾਮ ਆ ਜਿਹੜਾ ਸਾਡੇ ਪਾਲ ਮੁੱਲਾਪੁਰ ਹੀਰਾ ਦਾਖਾ ਰਮਜ਼ਾਨ ਦਾਖਾ, ਇਹਨਾਂ ਬੰਨਿਓ ਦਿੱਤਾ ਜਾਣਾ। ਬਾਕੀ ਜਿਹੜੇ ਸਪੈਸ਼ਲ ਇਨਾਮ ਨੇ ਨਜ਼ੀਰ ਖਾਨ ਜੀ, ਅਸਲਮ ਖਾਨ ਮੋਗਾ ਜੀ, ਸਾਡੇ ਫਿਰੋਜ਼ ਖਾਨ ਜੀ ਜਾਂ ਸਾਡੇ ਹੋਰ ਜਿੰਨੇ ਵੀ ਵੀਰ ਨੇ ਉਹ ਤੁਹਾਡੇ ਰੂਬਰੂ ਹੋਣਗੇ, ਇੱਥੇ ਹਾਜ਼ਰ ਹੋਣਗੇ। ਬਾਕੀ ਸਾਡੇ ਜਿਹੜੇ ਮੰਡੀ ਦੇ ਠੇਕੇਦਾਰ ਨੇ ਓਨਰ, ਉਹਨਾਂ ਵੱਲੋਂ ਵੀ ਤੁਹਾਨੂੰ ਸਪੈਸ਼ਲ ਇਨਾਮ ਦਵਾਏ ਜਾਣਗੇ। ਵੱਧ ਤੋਂ ਵੱਧ ਇਸ ਮੇਲੇ ਦੇ ਵਿੱਚ ਪਹੁੰਚੋ ਤਾਂ ਕਿ ਬੱਕਰੀਆਂ ਨੂੰ ਸਾਂਭੋ, ਇਹਦੇ ਵਿੱਚ ਆਪਾਂ ਵਾਧਾ ਕਰ ਸਕੀਏ। ਬੱਕਰੀ ਦੇ ਦੁੱਧ ਚਵਾਈ ਦੇ ਵਿੱਚ ਨਸਲ ਨੂੰ ਸੰਭਾਲਣ ਵਾਸਤੇ ਇਹ ਮੇਲੇ ਕਰਵਾਏ ਜਾਂਦੇ ਨੇ। ਬਹੁਤ ਬਹੁਤ ਧੰਨਵਾਦ। ਇਹ ਮੰਡੀ ਬੱਕਰਾ ਮੰਡੀ ਹੈ ਜਿਹੜੀ ਹਰ ਸ਼ਨੀਵਾਰ ਨੂੰ ਪਿੰਡ ਮੁੱਲਾਪੁਰ ਦਾਖਾ ਜ਼ਿਲ੍ਹਾ ਲੁਧਿਆਣੇ 'ਚ ਲੱਗਦੀ ਆ। ਤੁਹਾਨੂੰ ਪਤਾ ਪਹੁੰਚਣ ਦੀ ਜਿਹੜੀ ਲੋਕੇਸ਼ਨ ਆ ਵੀਰੇ, ਮੁੱਲਾਪੁਰ ਦਾਖਾ ਜ਼ਿਲ੍ਹਾ ਲੁਧਿਆਣਾ, ਤਲਵੰਡੀ ਰੋਡ ਦੇ ਉੱਤੇ ਮੰਡੀ ਵਾਲੇ ਜਗ੍ਹਾ ਦੇ ਵਿੱਚ ਹੀ ਇਹ ਮੇਲਾ ਲੱਗੂਗਾ।
ਪਹੁੰਚਣਾ ਕਿੰਨੇ ਵਜੇ ਹੈ ਜੀ ਤੇਰਾਂ ਤਰੀਕ ਨੂੰ? ਕਿੰਨੇ ਵਜੇ ਪਹੁੰਚਣਾ ਜੀ?
ਚਾਰ ਵਜੇ ਪਹੁੰਚਣਾ ਜੀ ਸ਼ਾਮ ਨੂੰ, ਤੇਰਾਂ ਤਰੀਕ ਨੂੰ, ਤੇ ਪੰਦਰਾਂ ਤਰੀਕ ਨੂੰ ਦਸ ਵਜੇ ਤੋਂ ਪਹਿਲਾਂ ਪਹਿਲਾਂ ਇਨਾਮ ਵੰਡੇ ਜਾਣਗੇ, ਨਿਬੇੜਿਆ ਜਾਊਗਾ ਕੰਮ, ਕਿਉਂਕਿ ਉਸ ਤੋਂ ਬਾਅਦ ਵਿੱਚ ਮੰਡੀ ਆ ਪੰਦਰਾਂ ਤਰੀਕ ਦੀ, ਦਿਨ ਸ਼ਨੀਵਾਰ ਦੀ।
ਠੀਕ ਹੈ, ਤੇਰਾਂ ਤਰੀਕ ਨੂੰ ਸ਼ਾਮ ਨੂੰ ਪਹੁੰਚਣਾ। ਠੀਕ ਹੈ ਜੀ।
ਸ਼ਨੀਵਾਰ ਦੀ ਸਵੇਰ ਨੂੰ ਇਨਾਮ ਵੰਡ ਕੇ ਉਸ ਤੋਂ ਬਾਅਦ ਮੰਡੀ ਦਾ ਜੋ ਕਾਰਗੁਜ਼ਾਰੀ ਉਹ ਵੀ ਚੱਲੂਗੀ। ਬਾਹਰੋਂ ਆਉਣ ਵਾਲੇ ਵਪਾਰੀ ਚੌਦਾਂ ਤਰੀਕ ਨੂੰ ਰਾਤ ਨੂੰ ਆ ਸਕਦੇ ਨੇ, ਆਪਣੇ ਸਾਹਮਣੇ ਬੱਕਰੀਆਂ ਦੀ ਚਵਾਈ ਦੇਖ ਸਕਦੇ ਹੋ। ਜੇ ਕਿਸੇ ਨੇ ਦੁੱਧ ਵਾਲੀ ਬੱਕਰੀ ਤੇ ਹਜ਼ਾਰਾਂ ਰੁਪਈਆ ਲਾਉਣਾ, ਲੱਖਾਂ ਤੱਕ ਪਹੁੰਚਣਾ ਵਾ, ਤੁਹਾਨੂੰ ਉਹੋ ਜਿਹੀਆਂ ਬੱਕਰੀਆਂ ਵੀ ਇੱਥੇ ਦੇਖਣ ਨੂੰ ਮਿਲਣਗੀਆਂ। ਚਾਲੀ ਚਾਲੀ ਹੈਡ ਦੀਆਂ ਬੱਕਰੀਆਂ ਤੇ ਤੁਹਾਡੇ ਸਾਹਮਣੇ ਆਉਣਗੀਆਂ, ਤੁਸੀਂ ਦੇਖੋਗੇ। ਤੇ ਦਰਸ਼ਨੀ ਬੱਕਰੀਆਂ ਜਿਹਨੂੰ ਕਹਿ ਦਈਏ ਵੀ ਸ਼ੋਅ ਵਾਲੀਆਂ ਬੱਕਰੀਆਂ ਪੂਰੇ ਟੌਪ ਕੁਆਲਿਟੀ ਦੀਆਂ ਪਹੁੰਚਣਗੀਆਂ ਮੁੱਲਾਪੁਰ ਦੇ ਮੇਲੇ 'ਚ। ਵੱਧ ਤੋਂ ਵੱਧ ਪਹੁੰਚੋ ਜੀ। ਬਹੁਤ ਬਹੁਤ ਧੰਨਵਾਦ।